ਸਤਿ ਸ਼੍ਰੀ ਅਕਾਲ ਜੀ ਦੋਸਤੋ, ਆ ਸੋਹਣੀਆਂ ਪੱਗਾਂ ਬੰਨ੍ਹਣ ਵਾਲਾ ਮੁੰਡਾ, ਜੇ ਤੁਸੀਂ ਇਹਦੀ ਕਹਾਣੀ ਸੁਣੋਗੇ ਤਾਂ ਹੈਰਾਨ ਮੰਨ ਜਾਓਗੇ ਕਿ ਬੰਦਾ ਜ਼ਿੰਦਗੀ 'ਚ ਕਿੱਥੋਂ ਕਿੱਥੇ ਪਹੁੰਚ ਜਾਂਦਾ ਹੈ। ਸਿਮਰਨਪ੍ਰੀਤ ਹੈ, ਇਹ kurali ਦਾ ਰਹਿਣ ਵਾਲਾ ਹੈ ਤੇ ਇਸ ਮੁੰਡੇ ਦੀ ਮਿਹਨਤ ਤੁਸੀਂ ਦੇਖੋ ਤੇ ਗੁਰੂ ਦੀ ਬਖਸ਼ਿਸ਼ ਅਜਿਹੀ ਕਿ ਆਖਰ ਜ਼ਿੰਦਗੀ ਦੇ ਪੜਾਅ ਇੰਨੇ ਔਖੇ ਨਿਕਲੇ, ਪਰ ਅੱਜ ਬੁਲੰਦੀਆਂ ਛੂੰਹਦਾ ਹੈ। ਜਿੰਨੇ ਸਾਡੇ ਫਿਲਮ ਸਟਾਰ ਨੇ ਪੰਜਾਬ ਦੀ, ਪੰਜਾਬੀ ਫਿਲਮ ਇੰਡਸਟਰੀ ਤੋਂ ਲੈ ਕੇ ਬਾਲੀਵੁੱਡ ਤੱਕ ਮੁੰਡੇ ਦਾ ਨਾਂ ਬੋਲਦਾ, ਪੂਰੀ ਤੂਤੀ ਬੋਲਦੀ ਹੈ। ਹੁਣ ਇਹ ਸਿਮਰਨਪ੍ਰੀਤ ਅੱਜ ਅਜਿਹੇ ਮੁਕਾਮ ਤੱਕ ਪਹੁੰਚਿਆ, ਉਹ ਕਹਾਣੀ ਵੀ ਬੜੀ ਦਿਲਚਸਪ ਹੈ ਤੇ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਸਿਮਰਨਪ੍ਰੀਤ ਨੇ ਦੱਸਿਆ ਕਿ ਉਹਦੇ ਪਿਤਾ ਛੋਟੀ ਉਮਰ ਹੁੰਦੇ ਹੀ ਪਰਿਵਾਰ ਨੂੰ ਛੱਡ ਗਏ ਸੀਗੇ, ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਪਰਿਵਾਰ ਦੇ ਵਿੱਚ ਘਰ ਦੇ ਜੀਅ ਦੇ ਉੱਤੇ ਬੜਾ ਮੁਸ਼ਕਿਲ ਬੀਤਦੀ ਹੈ ਜਦੋਂ ਆਖਰ ਉਹਨੂੰ ਹੀ ਕਮਾਉਣਾ ਧਮਾਉਣਾ ਪਵੇ ਅਤੇ ਪੂਰੇ ਪਰਿਵਾਰ ਦਾ ਖਰਚਾ ਤੋਰਨਾ ਹੋਵੇ। ਸਿਮਰਨਪ੍ਰੀਤ ਦੱਸਦੇ ਨੇ ਕਿ ਗੁਰਸਿੱਖ ਪਰਿਵਾਰ 'ਚੋਂ ਹੈਗੇ ਨੇ ਉਹ ਅਤੇ ਇਹਨਾਂ ਦੇ ਮਾਤਾ ਜੀ ਨੇ ਬੜੀਆਂ ਔਕੜਾਂ ਚੱਕੀਆਂ, ਉਦੋਂ ਬਾਅਦ ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਪਰ ਕਹਿੰਦੇ ਜਦੋਂ ਮੈਨੇ ਵੀ ਸੁਰਤ ਸਾਂਭੀ ਤਾਂ ਮੈਨੂੰ ਵੀ ਇਹ ਸੀ ਕਿ ਮਾਂ ਨੂੰ ਇੰਨੇ ਦੁੱਖ ਝੱਲਦੇ ਦੇਖ ਕਿ ਆਖਰ ਥੋੜ੍ਹਾ ਜਿਹਾ ਪੈਸੇ ਦਾ ਸਹਾਰਾ ਇਹਨੂੰ ਲਾਇਆ ਜਾਵੇ। ਸਕੂਲੇ ਪੜ੍ਹਦੇ ਸੀ ਤਾਂ ਦੁਕਾਨ 'ਤੇ ਲੱਗੇ ਆਪਦੇ ਕਿਸੇ ਜਾਣਕਾਰ ਦੇ, ਤਾਂ ਕਹਿੰਦੇ ਮੈਨੂੰ ਰੇਹੜੀ ਖਿੱਚਣੀ ਇੰਨੀ ਔਖੀ ਹੋ ਜਾਂਦੀ ਸੀ ਕਿਉਂਕਿ ਲੱਦਾ ਬਹੁਤ ਭਾਰੀ ਹੁੰਦਾ ਸੀ ਰੇਹੜੀ 'ਤੇ, ਅਤੇ ਮੈਥੋਂ ਖਿੱਚੀ ਨਹੀਂ ਸੀਗੀ ਜਾਂਦੀ। ਅਤੇ ਇੱਕ ਕਹਾਣੀ ਇਹਨਾਂ ਨੇ ਇਹ ਵੀ ਬੜੀ ਦੱਸੀ ਦਿਲਚਸਪ, ਹਾਲਾਂਕਿ ਲੰਬੀ ਹੋ ਜੂ ਪਰ ਸ਼ੋਰਟ 'ਚ ਤੁਹਾਨੂੰ ਦੱਸਦਾ ਕਿ ਇਹਨਾਂ ਨੂੰ ਦਿੱਕਤ ਸੀ ਸਿਰ ਦੀ ਕੋਈ, ਅਤੇ ਡਾਕਟਰਾਂ ਨੇ ਇਹ ਗੱਲ ਕਹਿ ਤੀ ਸੀ ਵੀ ਤੁਸੀਂ ਆਪਦੇ ਕੇਸ ਕਤਲ ਕਰਾ ਦਿਓ, ਪਰ ਗੁਰਸਿੱਖ ਪਰਿਵਾਰ ਸੀ ਤਾਂ ਆਖਰ ਉਹ ਕਹਿੰਦੇ ਕਿ ਅਸੀਂ ਭੀੜ ਹੀ ਝੱਲ ਲਾਂਗੇ, ਜੋ ਹੋਊਗਾ ਦੇਖੀ ਜਾਊਗੀ, ਪਰ ਅਸੀਂ ਕੇਸ ਨਹੀਂ ਕਤਲ ਕਰਾਉਣੇ ਅਤੇ ਗੁਰੂ ਦੇ ਸਿੰਘ ਸਜਣਾ। ਇਹੀ ਗੱਲ ਕਹਿ ਸਕਦੇ ਹਾਂ ਵੀ ਗੁਰੂ ਦੀ ਇਹ ਬਖਸ਼ਿਸ਼ ਹੀ ਸੀ ਕਿ ਆਖਰ ਤੁਸੀਂ ਅੱਜ ਦੇਖੋ ਕਿ ਮੁਕਾਮ ਇੰਨੀਆਂ ਔਕੜਾਂ ਝੱਲੀਆਂ, ਦੁਕਾਨਾਂ 'ਤੇ ਸਿਮਰਨ ਨੇ ਕੰਮ ਕਰਿਆ, ਦਸਤਾਰ ਵਾਲੀ ਦੁਕਾਨ 'ਤੇ ਪਹਿਲਾਂ ਲੱਗਿਆ, ਫਿਰ ਬੰਨ੍ਹਣੀ ਸਿੱਖੀ। ਉਦੋਂ ਬਾਅਦ ਦੇ ਵਿੱਚ ਜ਼ਿੰਦਗੀ ਦਾ ਪੜਾਅ ਅਜਿਹਾ ਅੱਗੇ ਵਧਿਆ ਕਿ ਉੱਥੋਂ ਹੁੰਦੇ ਹੁੰਦੇ ਹੁਣ ਫਿਲਮ ਇੰਡਸਟਰੀ ਦੇ ਜਿੰਨੇ ਵੀ ਸਾਡੇ ਐਕਟਰ ਨੇ, ਮੈਕਸੀਮਮ ਦੇ ਸਿਮਰਨ ਹੀ ਪੱਗ ਬੰਨ੍ਹਦੇ ਨੇ, ਚਾਹੇ ਵਿਦੇਸ਼ 'ਚ ਬੰਨ੍ਹਣ ਜਾਣਾ ਪਵੇ, ਯਾਨੀ ਕਿ ਸ਼ੂਟਿੰਗ ਉੱਥੇ ਹੋਵੇ, ਚਾਹੇ ਦੇਸ਼ ਦੀ ਗੱਲ ਹੋਵੇ। ਸਿਮਰਨ ਨੇ ਦੱਸਿਆ ਕਿ ਜਿਹੜੀ ਫਿਲਮਾਂ ਦੇ ਵਿੱਚ ਭੀੜ ਇਕੱਠੀ ਕਰਨ ਵਾਲੇ ਲੋਕ ਹੁੰਦੇ ਨੇ, ਪਹਿਲਾਂ ਉਹ ਉਹਨਾਂ ਦੀਆਂ ਪੱਗਾਂ ਇਹਨਾਂ ਤੋਂ ਬਣਵਾਈਆਂ ਜਾਂਦੀਆਂ ਸੀ। ਫਿਰ ਸ਼ਰਦ ਕਪੂਰ ਦੀ ਫਿਲਮ ਹੈ ਜਿਹੜੀ, ਸ਼ਹੀ ਸ਼ਾਹਿਦ ਕਪੂਰ ਦੀ ਫਿਲਮ ਹੈ ਜਿਹੜੀ, ਉਹ ਇਹਨਾਂ ਨੂੰ ਮਿਲਦੀ ਹੈ, ਅਤੇ ਉਦੋਂ ਬਾਅਦ ਤਾਂ ਫਿਰ ਤੁਸੀਂ ਲਾਓ ਵੀ ਅੱਗੇ ਦਸਤੂਰ ਸ਼ੁਰੂ ਹੋ ਗਿਆ। ਅਤੇ ਅੱਜ ਮੁਕਾਮ ਇਹ ਹੈ ਵੀ ਕਿਹੜਾ ਫਿਲਮੀ ਐਕਟਰ ਹੈ ਜਿਨ੍ਹਾਂ ਦੀ ਇਹਨਾਂ ਨੇ ਪੱਗਾਂ ਨਹੀਂ ਬੰਨ੍ਹੀਆਂ, ਅਤੇ ਦਸਤਾਰ ਸਜਾਉਣ ਦੀ ਅਜਿਹੀ ਕਲਾ ਸਿਮਰਨਪ੍ਰੀਤ 'ਚ ਗੁਰੂ ਮਹਾਰਾਜ ਨੇ ਬਖਸ਼ੀ ਕਿ ਅੱਜ ਹਰ ਜਗ੍ਹਾ 'ਤੇ ਸਿਮਰਨਪ੍ਰੀਤ ਨੂੰ ਪਹਿਲਾਂ ਯਾਦ ਕਰਿਆ ਜਾਂਦਾ ਜਦੋਂ ਫਿਲਮ ਦੇ ਵਿੱਚ ਕੋਈ ਵੀ ਦਸਤਾਰ ਵਾਲੇ ਸੀਨ ਹੋਣ।
ਪਿੱਛੇ ਜੇ ਬੀਬੀ ਰਜਨੀ ਫਿਲਮ ਦੇ ਦਸਤਾਰਾਂ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਸਪੈਸ਼ਲ ਤੌਰ 'ਤੇ ਜਦੋਂ ਉਹਨਾਂ ਨੂੰ ਦਿਖਾਇਆ ਤਾਂ ਉਸ ਗੈਟਅਪ ਦੇ ਵਾਸਤੇ ਉਸੇ ਤਰ੍ਹਾਂ ਦੀਆਂ ਦਸਤਾਰਾਂ ਸਜਾਉਣੀਆਂ ਇਹਨਾਂ ਨੇ ਸ਼ੁਰੂ ਕਰੀਆਂ ਅਤੇ ਹੌਲੀ ਹੌਲੀ ਤੁਸੀਂ ਇਹ ਲਾਓ ਵੀ ਸਾਰੇ ਐਕਟਰਾਂ ਦੇ ਜਿੰਨੀਆਂ ਵੀ ਦਸਤਾਰਾਂ ਬੰਨੀਆਂ ਨੇ, ਉਹ ਇਹਨਾਂ ਨੇ ਬੰਨੀਆਂ ਨੇ। ਅਤੇ ਉਦੋਂ ਬਾਅਦ ਦੇ ਵਿੱਚ ਜੇ ਕਹੀਏ ਤਾਂ ਜਿਵੇਂ ਦੇ ਨਾਲ ਅੱਜ ਸਿਮਰਨਪ੍ਰੀਤ ਨੂੰ ਲੋਕ ਵਿਆਹਾਂ 'ਚ ਵੀ ਬੁਲਾਉਂਦੇ ਨੇ ਅਤੇ ਕਿਹਾ ਜਾ ਸਕਦਾ ਵੀ ਗੁਰੂ ਦਾ ਅਜਿਹਾ ਆਸ਼ੀਰਵਾਦ ਅਤੇ ਗੁਰੂ ਦੀ ਅਜਿਹੀ ਬਖਸ਼ਿਸ਼, ਜੇਕਰ ਅਸੀਂ ਉਹਦਾ ਸਾਥ ਨਹੀਂ ਛੱਡਦੇ, ਉਹਦੇ 'ਤੇ ਭਰੋਸਾ ਰੱਖਦੇ ਹਾਂ, ਤਾਂ ਗੁਰੂ ਮਹਾਰਾਜ ਵੀ ਸਾਡੇ ਤੋਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖਦਾ। ਉਹਦੀ ਜਿੰਦੀ ਜਾਗਦੀ ਉਦਾਹਰਨ ਹੈ ਇਹ।